ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਗਰਮੀ ਨਾ ਬਹੁਤ ਜ਼ਿਆਦਾ ਪੈ ਰਹੀ ਆ, ਕੋਈ ਹੱਦ ਤੋਂ ਵੀ ਪਾਰ ਗਰਮੀ ਪੈ ਰਹੀ ਆ ਤੇ ਦੁਪਹਿਰੇ ਨੂੰ ਨਾ ਬਹੁਤ ਜ਼ਿਆਦਾ ਨਾ ਮੁਸ਼ਕਲ ਹੋਇਆ ਪਿਆ ਬਾਹਰ ਨਿਕਲਣਾ। ਚਲੋ ਜੀ, ਅੱਜ ਆਪਾਂ ਸਪੈਸ਼ਲ ਘੜੇ ਤੇ ਲੈ ਕੇ ਆਏ ਆ ਵੀਡੀਓ। ਦੇਖੋ, ਆਪਾਂ ਲੈ ਕੇ ਆਏ ਆ ਘੜਾ ਇਹ, ਜਿਹੜਾ ਆਪਾਂ ਪਹਿਲਾ ਘੜਾ ਲੈ ਕੇ ਆਏ ਤੇ ਉਹ ਇੱਕ ਨਾ ਸਾਡੇ ਇੱਥੇ ਆਂਟੀ ਆਉਂਦੀ ਤੀ, ਆਪਾਂ ਨੇ ਉਹਨੂੰ ਦੇ ਦਿੱਤਾ ਇਹ ਘੜਾ। ਅਸੀਂ ਕਿਹਾ ਆਂਟੀ ਵੀ ਚਲੋ ਤੁਸੀਂ ਵੀ ਠੰਡਾ ਪਾਣੀ ਪੀ ਲਿਆ ਕਰੋ। ਦੇਖੋ ਜੀ, ਆਪਾਂ ਨੇ ਦੋ ਘੜੇ ਲਿਆਂਦੇ ਆ, ਇੱਕ ਘੜਾ ਲਿਆਂਦਾ ਬੜਾ ਤੇ ਇਹ ਘੜਾ ਲਿਆਂਦਾ ਆਪਾਂ ਨੇ ਪੰਛੀਆਂ ਵਾਸਤੇ। ਤੇ ਸਾਡੇ ਵਿਹੜੇ ਦੇ ਵਿੱਚ ਨਾ ਬਹੁਤ ਜ਼ਿਆਦਾ ਦਰਖਤ ਆ ਨਾ, ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਧੋ ਸਵਾਰ ਕੇ ਨਾ ਦਰਖਤ ਦੀ ਛਾਵਾਂ ਰੱਖ ਦੇਣਗੇ ਵੀ ਪੰਛੀ ਵੀ ਨਾ ਠੰਡਾ ਠੰਡਾ ਪਾਣੀ ਪੀਣਗੇ। ਜੇ ਆਪਾਂ ਪਲਾਸਟਿਕ ਦੇ ਡੱਬੇ ਦੇ ਵਿੱਚ ਵੀ ਪਾਣੀ ਰੱਖਦੇ ਆ ਨਾ, ਉਹ ਪਾਣੀ ਗਰਮ ਹੋ ਜਾਂਦਾ ਏ। ਇਹ ਮਿੱਟੀ ਦੇ ਭਾਂਡੇ ਦੇ ਵਿੱਚ ਰਹਿੰਦਾ ਏ ਠੰਡਾ ਪਾਣੀ। ਦੇਖੋ ਜੀ, ਆਪਾਂ ਨੂੰ ਜਾਨਵਰਾਂ ਬਾਰੇ ਵੀ ਨਾ ਵੱਧ ਤੋਂ ਵੱਧ ਸੋਚਣਾ ਚਾਹੀਦਾ। ਹੁਣ ਪਾਣੀ ਉਹਨਾਂ ਨੂੰ ਬਾਹਰ ਕਿਤੇ ਨਹੀਂ ਮਿਲ ਰਿਹਾ ਹੈਗਾ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਦੇਖੋ ਜੀ, ਇਹ ਜਿਹੜਾ ਆਪਾਂ ਨੇ ਨਾ ਘੜਾ ਲਿਆਂਦਾ ਨਾ, ਦੇਖੋ ਉਹਨਾਂ ਦੇ ਨਾ ਪਹਿਲਾਂ ਹੀ ਘੜੇ ਕਿੰਨੇ ਜ਼ਿਆਦਾ ਬਣਾ ਕੇ ਨਾ ਧੁੱਪਾਂ ਦੇ ਵਿੱਚ ਹੀ ਰੱਖੇ ਹੋਏ ਹੁੰਦੇ ਆ। ਐਂ ਤਾਂ ਹੈ ਨਹੀਂਗਾ ਵੀ ਉਹ ਜਦੇ ਬਣਾ ਕੇ ਆਪਾਂ ਨੂੰ ਦੇ ਦੇਣਗੇ। ਇਹ ਜ਼ਿਆਦਾਤਰ ਨਾ ਘੜੇ ਰਹਿਣ ਕਰਕੇ ਨਾ ਇਹਨਾਂ ਦੇ ਜਿਹੜੇ ਸੁਰਾਖ ਹੁੰਦੇ ਨਾ ਠੰਡੇ ਪਾਣੀ ਵਾਲੇ, ਉਹ ਬੰਦ ਹੋ ਜਾਂਦੇ ਆ। ਚਲੋ ਜੀ, ਹੁਣ ਆਪਾਂ ਦੱਸਦੇ ਆਂ ਵੀ ਇਹਨਾਂ ਦੇ ਸੁਰਾਖ ਆਪਾਂ ਕਿਵੇਂ ਘਰ ਦੇ ਵਿੱਚ ਆਪਾਂ ਖੋਲ੍ਹ ਸਕਦੇ ਆਂ। ਚਲੋ ਹੁਣ ਆਪਾਂ ਚੱਲਦੇ ਆਂ ਟੂਟੀ ਕੋਲ। ਪਹਿਲਾਂ ਕਿਆ ਕਰਨਾ ਹੈ, ਇਹਨੂੰ ਨਾ ਚਾਰੇ ਪਾਸੇ ਤੇ ਨਾ ਇਸ ਤਰ੍ਹਾਂ ਪਾਣੀ ਨਾਲ ਗਿੱਲਾ ਕਰ ਲੈਣਾ ਹੈ। ਦੇਖੋ ਜੀ, ਤੁਸੀਂ ਨਾ ਇਸ ਤਰ੍ਹਾਂ ਨਾ ਸਪੰਜ ਦਾ ਟੁਕੜਾ ਲੈਣਾ, ਜਿਹਦੇ ਨਾਲ ਵੀ ਆਪਾਂ ਭਾਂਡੇ ਸਾਫ਼ ਕਰਦੇ ਹੁੰਦੇ ਨਾ, ਉਹ ਸਰਫ ਵਾਲਾ ਨਹੀਂ ਹੋਣਾ ਚਾਹੀਦਾ। ਇਹ ਨਾ ਤੁਸੀਂ ਨਵਾਂ ਲੈਣਾ। ਦੇਖੋ, ਮੈਂ ਬਿਲਕੁਲ ਨਵਾਂ ਲਿੱਤਾ ਹੈ, ਇਹਨੂੰ ਬਿਲਕੁਲ ਵੀ ਸਰਫ, ਵਿਮ ਵਗੈਰਾ ਨਹੀਂ ਲੱਗਣੀ ਚਾਹੀਦੀ ਹੈਗੀ। ਦੇਖੋ ਜੀ, ਕਿਆ ਕਰਨਾ, ਇਹਨੂੰ ਨਾ ਇਸ ਤਰ੍ਹਾਂ ਨਾ ਆਪਾਂ ਨੇ ਨਾ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਨਾ ਇਸ ਤਰ੍ਹਾਂ ਨਾ ਚਾਰੇ ਪਾਸੇ ਤੇ ਨਾ ਇਹਨੂੰ ਨਾ ਐਨ ਚੰਗੀ ਤਰ੍ਹਾਂ ਰਗੜ ਦੇਣਾ ਹੈ। ਜਿਵੇਂ ਨਾ ਇਹਦੇ ਘੜੇ ਤੇ ਨਾ ਇਸ ਤਰ੍ਹਾਂ ਨਾ ਸੁਰਾਖ ਬੰਦ ਹੋਏ ਵੇ ਨਾ, ਇਹ ਆਪਾਂ ਨੇ ਇਹਦੇ ਨਾ ਸੁਰਾਖ ਖੋਲ੍ਹਣੇ ਆ। ਜੇ ਇਹਦੇ ਸੁਰਾਖ ਬੰਦ ਰਹਿਣਗੇ ਨਾ, ਫਿਰ ਇਹਦਾ ਠੰਡਾ ਪਾਣੀ ਨਾ ਬਿਲਕੁਲ ਨਹੀਂ ਹੋਣਾ ਹੈਗਾ। ਨਾ ਤੁਸੀਂ ਇਹਦੇ ਵਿੱਚ ਬਾਰ-ਬਾਰ ਜਦੋਂ ਪਾਣੀ ਪਾਉਣਾ, ਬਾਰ-ਬਾਰ ਹੱਥ ਨਹੀਂ ਪਾਉਣਾ ਹੈਗਾ। ਜੇ ਤੁਸੀਂ ਬਾਰ-ਬਾਰ ਇਹਦੇ ਵਿੱਚ ਹੱਥ ਪਾਉਂਗੇ ਨਾ, ਫਿਰ ਘੜੇ ਦੇ ਨਾ ਠੰਡਾ ਪਾਣੀ ਨਹੀਂ ਰਹਿੰਦਾ ਹੈਗਾ। ਤੁਸੀਂ ਜਿਹੜਾ ਵੀ ਇਹਨੂੰ ਅੱਜ ਇਹਦੀ ਸਫਾਈ ਕਰਨੀ ਹੈ ਨਾ, ਇੱਕ ਵਾਰ ਨਾ ਤੁਸੀਂ ਨਾ ਇਹਦੀ ਨਾ ਚੰਗੀ ਤਰ੍ਹਾਂ ਸਫਾਈ ਕਰ ਲਓ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਇਹਨੂੰ ਨਾ ਤੁਸੀਂ ਨਾ ਚੰਗੀ ਤਰ੍ਹਾਂ ਨਾ ਚਾਰੇ ਪਾਸੇ ਤੇ ਨਾ ਇਹਦੇ ਸੁਰਾਖ ਖੋਲ੍ਹਣੇ ਆ। ਚਾਰੇ ਪਾਸੇ ਤੇ ਹੁਣ ਆਪਾਂ ਨੇ ਆਲੇ ਦੁਆਲੇ ਤੇ ਵੀ ਨਾ ਚੰਗੀ ਤਰ੍ਹਾਂ, ਹੇਠਲੀ ਸਾਈਡ ਤੇ ਵੀ ਨਾ ਜਿਹੜੇ ਸੁਰਾਖ ਬੰਦ ਹੈ ਨਾ, ਇਹਨਾਂ ਨੂੰ ਪੂਰੀ ਖੋਲ੍ਹਣ ਦੀ ਕੋਸ਼ਿਸ਼ ਕਰਨੀ ਹੈ। ਫਿਰ ਫਰਿੱਜ ਨਾਲੋਂ ਵੀ ਨਾ ਜ਼ਿਆਦਾ ਠੰਡਾ ਪਾਣੀ ਦਊਗਾ। ਚਲੋ ਜੀ, ਆਪਾਂ ਨੇ ਦੇਖੋ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਹੈ। ਤੇ ਇਹਨੂੰ ਹੁਣ ਪਾਣੀ ਪਾ ਕੇ ਨਾ ਇਹਨੂੰ ਨਾ ਚੰਗੀ ਤਰ੍ਹਾਂ ਨਾ ਤੁਸੀਂ ਨਾ ਇਸ ਤਰ੍ਹਾਂ ਧੋ ਦੇਣਾ ਹੈ। ਤੇ ਹੱਥ ਦਾ ਇਹਦੇ ਵਿੱਚ ਨਾ ਤੁਸੀਂ ਬਿਲਕੁਲ ਵੀ ਨਹੀਂ ਪਾਉਣਾ ਹੈਗਾ।
ਇਹਨੂੰ ਇਸ ਤਰ੍ਹਾਂ ਕਰਕੇ ਨਾ ਦੇਖੋ, ਇਹਦੀ ਮਿੱਟੀ ਦੀ ਦੇਖੋ ਕਿੰਨੀ ਜ਼ਿਆਦਾ ਖੁਸ਼ਬੂ ਆਉਂਦੀ ਆ। ਦੇਖੋ ਜੀ, ਹੁਣ ਆਪਾਂ ਨੇ ਨਾ ਇਹਨੂੰ ਨਾ ਚੰਗੀ ਤਰ੍ਹਾਂ ਐਨ ਖੁੱਲੇ ਪਾਣੀ ਦੇ ਨਾਲ ਆਪਾਂ ਨੇ ਨਾ ਇੱਕ ਵਾਰ ਇਹਨੂੰ ਹੋਰ ਧੋ ਲੈਣਾ ਹੈ। ਜਿੰਨਾ ਇਹਦੇ ਨਾਲ ਸੁਰਾਖ ਖੁੱਲਣਗੇ ਨਾ, ਬਰਫ਼ ਵਰਗਾ ਠੰਡਾ ਪਾਣੀ ਹੋਊਗਾ। ਦੇਖੋ, ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਧੋ ਲਿਆ ਏ। ਹੁਣ ਆਪਾਂ ਨੇ ਕੀ ਕਰਨਾ ਨਾ, ਇਹਨੂੰ ਨਾ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਪਾਣੀ ਗੈਲ ਭਰ ਲੈਣਾ ਹੈ। ਦੇਖੋ ਜੀ, ਆਪਾਂ ਨੇ ਨਾ ਘੜੇ ਨੂੰ ਨਾ ਇਸ ਤਰ੍ਹਾਂ ਇਹ ਵਿੱਚੋਂ ਵੀ ਪਾਣੀ ਨਾਲ ਭਰ ਲੈਣਾ ਹੈ ਤੇ ਇਹਦੇ ਆਲੇ ਦੁਆਲੇ ਤੇ ਵੀ ਨਾ ਪਾਣੀ ਨਾਲ ਭਰ ਲੈਣਾ ਹੈ। ਇਹਨੂੰ 10 ਮਿੰਟ ਨਾ ਆਪਾਂ ਨੇ ਨਾ ਇਸ ਤਰ੍ਹਾਂ ਪਾਣੀ ਦੇ ਵਿੱਚ ਹੀ ਰੱਖਣਾ ਹੈ, ਤਾਂ ਕਿ ਇਹਦੇ ਨਾ ਪਾਣੀ ਦੇ ਵਿੱਚ ਨਾ ਵੱਧ ਤੋਂ ਵੱਧ ਸੁਰਾਖ ਖੁੱਲ ਜਾਣ। ਦੇਖੋ, ਆਪਾਂ ਨੇ ਹੁਣ ਐ ਚੰਗੀ ਤਰ੍ਹਾਂ ਵਿੱਚ ਵੀ ਇਹਦੇ ਪਾਣੀ ਪਾ ਦਿੱਤਾ ਹੈ, ਆਲੇ ਦੁਆਲੇ ਵੀ ਦੇਖੋ ਪੂਰਾ ਐਨ ਚੰਕ ਭਰ ਗਿਆ ਹੈ। ਦੇਖੋ, ਹੁਣ ਇਹ ਘੜਾ ਨਾ ਆਪਣਾ ਐਨ ਪਾਣੀ ਦੇ ਵਿੱਚ ਡੁੱਬ ਗਿਆ ਹੈ ਤੇ ਹੁਣ 10 ਮਿੰਟ ਇਹਨੂੰ ਪਾਣੀ ਦੇ ਵਿੱਚ ਰੱਖਾਂਗੇ, ਬਾਅਦ ਵਿੱਚ ਤੇ ਆਪਾਂ ਫਿਰ ਦੱਸਦੇ ਹਾਂ ਆਪਾਂ ਨੇ ਕਿਹੜਾ ਅਗਲਾ ਪ੍ਰੋਸੈਸ ਸ਼ੁਰੂ ਕਰਨਾ ਹੈ। ਘੜੇ ਨੂੰ ਨਾ ਪਾਣੀ 'ਚ ਰੱਖੇ ਨੂੰ 10 ਮਿੰਟ ਹੋ ਗਏ ਨੇ ਤੇ ਹੁਣ ਆਪਾਂ ਨਾ ਜਿਹੜਾ ਇਹਦੇ ਵਿੱਚ ਪਾਣੀ ਹੈ ਨਾ, ਉਹਨੂੰ ਬਾਹਰ ਕੱਢ ਦਿੰਦੇ ਆ। ਤੇ ਆਪਾਂ ਨੇ ਹੁਣ ਕੀ ਕਰਨਾ ਹੈ, ਇਹ ਹੈਗਾ ਆਪਣੇ ਕੋਲ ਹੈਗਾ, ਇਹ ਹੈਗਾ ਵਾਈਟ ਨੂਣ, ਇਹਦਾ ਆਪਾਂ ਨੇ ਨਾ ਇੱਕ ਚਮਚਾ ਪਾਉਣਾ ਇਹਦੇ ਵਿੱਚ, ਥੋੜਾ ਜਿਹਾ ਹੋਰ ਪਾ ਸਕਦੇ ਆ। ਤੇ ਹੁਣ ਆਪਾਂ ਨੇ ਨਾ ਵਿੱਚ ਪਾ ਲੈਣਾ ਥੋੜਾ ਜਿਹਾ ਪਾਣੀ। ਪਾਣੀ ਪਾ ਕੇ ਨਾ ਕਿਆ ਕਰਨਾ ਆਪਾਂ ਨੇ ਨਾ, ਜਿਹੜਾ ਆਪਣੇ ਕੋਲ ਹੈਗਾ ਸਪੰਜ ਦਾ ਟੁਕੜਾ ਨਾ, ਇਹਦੇ ਨਾਲ ਨਾ ਤੁਸੀਂ ਨਾ ਚਾਰੇ ਪਾਸੇ ਤੇ ਨਾ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਨਾ ਵਿੱਚ ਫੇਰ ਦੇਣਾ ਨੂਣ ਵਾਲਾ ਪਾਣੀ। ਇਸ ਤਰ੍ਹਾਂ ਕਰਕੇ ਨਾ ਇਹਨੂੰ ਨਾ ਫਿਰ ਇਸ ਤਰ੍ਹਾਂ ਘੁਮਾ ਕੇ ਨਾ ਇਹਦਾ ਪਾਣੀ ਤੁਸੀਂ ਬਾਹਰ ਕੱਢ ਦਿਓ। ਪਾਣੀ ਕਰਕੇ ਨਾ ਇਹ ਤੁਸੀਂ ਇਹਦੇ ਵਿੱਚ ਪਾ ਦਿਓ ਸਾਫ਼ ਪਾਣੀ। ਨੂਣ ਕੋਈ ਵੀ ਹੋਵੇ, ਚਾਹੇ ਸੇਂਧਾ ਨਮਕ ਹੋਵੇ, ਚਾਹੇ ਵਾਈਟ ਨਮਕ ਹੋਵੇ, ਜਿਹੜਾ ਵੀ ਤੁਸੀਂ ਘਰ ਦੇ ਵਿੱਚ ਵਰਤਦੇ ਆ ਨਾ, ਉਹ ਤੁਸੀਂ ਪਾ ਸਕਦੇ ਆ। ਚਲੋ ਜੀ, ਹੁਣ ਆਪਾਂ ਨੇ ਕੀ ਕਰਨਾ ਨਾ, ਹੁਣ ਦੇਖੋ ਇੱਧਰ ਆਪਣੇ ਲੱਗਿਆ ਹੋਇਆ ਫਿਲਟਰ, ਜਿਹੜਾ ਆਪਾਂ ਪਾਣੀ ਪੀਣਾ ਨਾ, ਫਿਲਟਰ ਵਾਲਾ ਆਪਾਂ ਘੜੇ ਦੇ ਵਿੱਚ ਪਾਵਾਂਗੇ। ਦੇਖੋ ਜੀ, ਆਪਾਂ ਨੇ ਨਾ ਫਿਲਟਰ ਵਾਲਾ ਪਾਣੀ ਘੜੇ ਦੇ ਵਿੱਚ ਪਾ ਲਿਆ ਏ। ਹੁਣ ਆਪਾਂ ਇਹਨੂੰ ਇੱਥੇ ਰੱਖ ਦਿੰਨੇ ਆ। ਡੋਂਗੇ ਦੇ ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾਉਨੇ ਆ। ਇਹ ਡੋਂਗੇ ਦੇ ਵਿੱਚ ਪਾ ਲਿਆ ਏ ਆਪਾਂ ਨੇ ਚਿੱਟਾ ਰੇਤਾ। ਦੇਖੋ ਜੀ, ਇਹ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ। ਇਹਦੇ ਵਿੱਚ ਨਾ ਤੁਸੀਂ ਪਾਉਣਾ ਹੈ ਪਾਣੀ, ਇਹਨੂੰ ਨਾ ਤੁਸੀਂ ਨਾ ਉੱਪਰ ਤੱਕ ਚੰਗੀ ਤਰ੍ਹਾਂ ਭਰ ਲੈਣਾ ਹੈ।
ਦੇਖੋ, ਆਪਾਂ ਨੇ ਇਹਨੂੰ ਨਾ ਉੱਪਰ ਤੱਕ ਭਰ ਲਿਆ ਹੈ। ਭਰ ਕੇ ਆਪਾਂ ਨੇ ਕਿਆ ਕਰਨਾ, ਇਹਨੂੰ ਇੱਥੇ ਰੱਖ ਦੇਣਾ ਹੈ। ਇੱਥੇ ਰੱਖ ਕੇ ਨਾ ਜਿਹੜਾ ਆਹ ਘੜਾ ਹੈ ਨਾ, ਇਹ ਆਪਾਂ ਨੇ ਉੱਪਰ ਰੱਖ ਦੇਣਾ ਹੈ। ਦੇਖੋ, ਇਹ ਹੇਠਾਂ ਆਪਾਂ ਨੇ ਰੇਤੇ ਦੇ ਵਿੱਚ ਪਾਣੀ ਪਾ ਲਿਆ ਹੈ, ਉੱਪਰ ਰੱਖ ਦਿੱਤਾ ਘੜਾ ਤੇ ਹੁਣ ਆਪਾਂ ਇਹਦੇ ਉੱਪਰ ਰੱਖ ਦਿੰਦੇ ਆ ਢੱਕਣ। ਜੀ, ਹੁਣ ਆਪਾਂ ਉੱਪਰ ਰੱਖ ਦਿੰਦੇ ਆ ਢੱਕਣ। ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਨਾ ਤੇ ਆਹ ਘੜੇ ਦਾ ਪਾਣੀ ਜ਼ਰੂਰ ਪੀਆ ਕਰੋ। ਇੱਕ ਫਰਿੱਜ ਦਾ ਨਾ ਪਾਣੀ ਨਾ ਬਿਲਕੁਲ ਨਾ ਪੀਆ ਕਰੋ, ਸਿਹਤ ਵਾਸਤੇ ਬਹੁਤ ਜ਼ਿਆਦਾ ਖਰਾਬ ਹੈ। ਦੇਖੋ ਜੀ, ਇਹ ਨਾ ਫਰਿੱਜ ਦੇ ਪਾਣੀ ਨਾਲੋਂ ਵੀ ਇੰਨਾ ਜ਼ਿਆਦਾ ਠੰਡਾ ਰਹੂਗਾ ਨਾ ਤੇ ਪੀਣ ਨੂੰ ਵੀ ਇੰਨਾ ਜ਼ਿਆਦਾ ਸਵਾਦ ਹੈ ਨਾ, ਤੇ ਫਰਿੱਜ ਵੀ ਇਹਦੇ ਮੂਹਰੇ ਫੇਲ ਹੈ। ਦੇਖੋ, ਹੁਣ ਅਸੀਂ ਨਾ ਇਹਨੂੰ ਨਾ ਸਵੇਰੇ ਭਰ ਦਿੰਨੇ ਆ, ਭਰ ਕੇ ਬਸ ਸ਼ਾਮ ਤੱਕ ਨਾ ਕੋਈ ਆਪਾਂ ਨੇ ਕੱਚੀ ਲੱਸੀ ਬਣਾਉਣੀ ਆ, ਕੋਈ ਸਕੰਜਵੀ ਬਣਾਉਣੀ ਆ, ਬਸ ਘੜੇ ਦਾ ਹੀ ਪਾਣੀ ਪੀਂਦੇ ਆ, ਫਰਿੱਜ ਦਾ ਪਾਣੀ ਬਿਲਕੁਲ ਨਹੀਂ ਅਸੀਂ ਪੀਂਦੇ ਹੈਗੇ। ਦੇਖੋ ਜੀ, ਉਹਦੇ ਨਾਲ ਨਾ ਗਲੇ ਖਰਾਬ ਹੁੰਦੇ ਆ। ਹੁਣ ਇਹ ਪਾਣੀ ਪੀਵਾਂਗੇ, ਇਹ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੈ। ਤੁਸੀਂ ਵੀ ਨਾ ਘੜਾ ਲਿਆਓ, ਘੜੇ ਦਾ ਹੀ ਪਾਣੀ ਪੀਓ, ਇਹਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਲੱਗੀਆਂ ਹੋਈਆਂ ਵੀ ਠੀਕ ਹੁੰਦੀਆਂ ਏ। ਚਲੋ ਜੀ, ਹੁਣ ਆਪਾਂ ਨੇ ਦੂਜਾ ਕੰਮ ਕਰਨਾ ਹੈ, ਉਹ ਪੁੰਨਦਾਨ ਦਾ ਕੰਮ ਕਰਨਾ ਹੈ। ਚਲੋ ਜੀ, ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਧੋ ਲੈਂਦੇ ਆ। ਇਹ ਵੀ ਹੁਣ ਜਾਨਵਰਾਂ ਵਾਸਤੇ ਨਾ ਆਪਾਂ ਦਰਖਤ ਤੇ ਟੰਗ ਕੇ ਆਉਨੇ ਆ। ਆਪਾਂ ਨੇ ਪੰਛੀਆਂ ਨੂੰ ਪਾਣੀ ਧਰ ਕੇ ਆਉਣਾ ਨਾ, ਇਹ ਵੀ ਆਪਾਂ ਨੇ ਨਾ ਚੰਗੀ ਤਰ੍ਹਾਂ ਧੋ ਸਵਾਰ ਲਿਆ ਹੈ। ਤੇ ਹੁਣ ਆਪਾਂ ਪਾ ਲੈਣਾ ਇਹਦੇ ਵਿੱਚ ਠੰਡਾ ਪਾਣੀ। ਦੇਖੋ ਜੀ, ਉੱਪਰ ਬੈਠ ਕੇ ਨਾ ਚਿੜੀਆਂ ਆਰਾਮ ਨਾਲ ਪਾਣੀ ਪੀ ਸਕਦੀਆਂ ਨੇ। ਚਲੋ, ਹੁਣ ਆਪਾਂ ਨਾ ਛਾਵਾਂ ਰੱਖਾਂਗੇ, ਜਿੱਥੇ ਨਾ ਜਾਨਵਰ ਬਹੁਤ ਜ਼ਿਆਦਾ ਆਉਣੇ ਤੇ ਛਾਵਾਂ ਵੀ ਹੋਣੀ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਨੇ ਧੁੱਪਾਂ ਵਿੱਚ ਰੱਖ ਦਿੱਤਾ ਨਾ, ਫਿਰ ਪਾਣੀ ਛੇਤੀ ਗਰਮ ਹੋ ਜਾਏਗਾ ਨਾ। ਦੇਖੋ ਜੀ, ਇੱਥੇ ਨਾ ਸਾਡੇ ਨਾ ਦੁਪਹਿਰੇ ਨੂੰ ਨਾ ਬਹੁਤ ਜ਼ਿਆਦਾ ਨਾ ਜਾਨਵਰ ਆਉਂਦੇ ਆ। ਦੇਖੋ, ਆਪਾਂ ਨੇ ਛਾਵਾਂ ਰੱਖ ਦਿੱਤਾ ਹੈ ਤੇ ਹੁਣ ਇਹਨਾਂ ਨੇ ਨਾ ਪਾਣੀ ਪੀ ਲਿਆ ਕਰਨਾ। ਚਾਹ ਪੱਤੀ ਦਾ ਨਾ ਇੰਨਾ ਜ਼ਿਆਦਾ ਚਮਤਕਾਰ ਹੋ ਗਿਆ ਨਾ, ਤੇ ਅੱਜ ਮੈਂ ਆਪਣੀ ਫੈਮਿਲੀ ਨੂੰ ਵੀ ਦਿਖਾਏ, ਉਹ ਵੀ ਹੈਰਾਨ ਰਹਿ ਗਏ। ਕਹਿੰਦੇ ਵੀ ਆਪਾਂ ਤਾਂ ਇਹਨੂੰ ਬੂਟੇ ਨੂੰ ਪੱਟਣ ਨੂੰ ਫਿਰਦੇ ਤੇ ਵੀ ਇਹਨੂੰ ਤਾਂ ਕੁਝ ਲੱਗਣਾ ਨਹੀਂ ਹੈਗਾ। ਦੇਖੋ ਜੀ, ਅਨਾਰ ਵੀ ਇੰਨੇ ਸੋਹਣੇ ਲੱਗੇ ਹੋਏ ਨਾ, ਗੁੱਛਿਆਂ ਵਾਲੇ ਲੱਗੇ ਹੋਏ ਆ। ਚਲੋ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਇੱਧਰ ਆਪਣਾ ਲੱਗਿਆ ਹੋਇਆ ਇਹ ਫੁੱਲਾਂ ਵਾਲਾ ਬੂਟਾ। ਇਹ ਹੈਗਾ ਇਹ ਹਾਈਬ੍ਰਿਡ ਬੀਜ ਹੈ ਇਹ, ਜਿਹਨੂੰ ਛੋਟੇ ਛੋਟੇ ਨਿੰਬੂ ਲੱਗਦੇ ਆ ਨਾ, ਇਹਦਾ ਅਚਾਰ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਹੁਣ ਇਹਨੂੰ ਨਾ ਫਲ ਬਹੁਤ ਜ਼ਿਆਦਾ ਪੈ ਗਿਆ ਹੈ। ਦੇਖੋ ਜੀ, ਇਹ ਹੈਗਾ ਅਨਾਰ, ਇਹਨੂੰ 3, 3.5 ਸਾਲ ਹੋ ਗਏ ਸਾਨੂੰ ਇਸ ਤਰ੍ਹਾਂ ਲਿਆ ਕੇ ਲਾਏ ਹੋਏ ਨੂੰ, ਬਸ ਪਾਣੀ ਪਾ ਦਿੰਦੇ ਤੇ ਦੇਖੋ ਇਸ ਤਰ੍ਹਾਂ ਫੁੱਲ ਲੱਗਦੇ ਤੇ ਬਸ ਝੜੀ ਜਾਂਦੇ। ਤੇ ਅਸੀਂ ਕਿਹਾ ਵੀ ਇਹਨੂੰ ਤਾਂ ਫਲ ਲੱਗਣਾ ਨਹੀਂ ਹੈਗਾ। ਫਿਰ ਦੇਖੋ ਚਾਹ ਪੱਤੀ ਦੇ ਨਾਲ ਕਿੰਨਾ ਚਮਤਕਾਰ ਹੋਇਆ ਨਾ। ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਹਾਂ। ਇੱਧਰ ਨੂੰ ਅੱਜ ਮੈਂ ਤੁਹਾਨੂੰ ਦਿਖਾਵਾਂ, ਇਹਨੂੰ ਕੰਡੇ ਵੀ ਲੱਗੇ ਹੋਏ ਨੇ। ਆ ਦੇਖੋ, ਇਹਨੂੰ ਨਾ ਅਨਾਰ, ਇਸ ਤਰ੍ਹਾਂ ਦੇ ਅਨਾਰ ਲੱਗੇ ਆ। ਦੇਖੋ, ਇਸ ਤਰ੍ਹਾਂ ਦੇ ਗੁੱਛਿਆਂ ਦੇ ਗੁੱਛੇ ਲੱਗੇ ਹੋਏ ਨੇ ਅਨਾਰ ਨੂੰ। ਇਹਨੂੰ ਨਾ ਹੁਣ ਪਹਿਲਾ ਫਲ ਲੱਗਣ ਲੱਗਿਆ ਏ। ਤੇ ਆਪਾਂ ਨੇ ਹੁਣ ਜਿੰਨੀ ਵੀ ਘਰ ਦੇ ਵਿੱਚ ਚਾਹ ਪੱਤੀ ਹੁੰਦੀ ਹੈ ਨਾ, ਉਹਨੂੰ ਹੁਣ ਆਏਂ ਨਹੀਂ ਹੈਗਾ ਵੀ ਆਪਾਂ ਨੇ ਨਾ ਵੀ, ਮੇਰੇ ਤਾਂ ਚੁੰਨੀ ਓ ਫਸ ਗਈ ਇੱਧਰ।
ਵੀ ਵੇਸਟ ਕਰਕੇ ਆਪਾਂ ਉਹਨੂੰ ਸਿੱਟ ਦਾਂਗੇ, ਉਹਨੂੰ ਸੰਭਾਲ ਕੇ ਰੱਖਣਾ। ਹਰੇਕ ਆਪਣੇ ਜਿਹੜੇ ਫਲਦਾਰ ਬੂਟੇ ਨੇ ਉਹਦੇ ਵਿੱਚ ਪਾਇਆ ਕਰਾਂਗੇ। ਦੇਖੋ ਜੀ, ਅੰਬ ਨੂੰ ਵੀ ਇਸ ਤਰ੍ਹਾਂ ਹੀ ਆ, ਅੰਬ ਨੂੰ ਵੀ ਫਲ ਨਹੀਂ ਤਾਂ ਪੈਂਦਾ ਹੈਗਾ, ਉਹਦੇ ਵਿੱਚ ਵੀ ਅਸੀਂ ਚਾਹ ਪੱਤੀ ਪਾਉਣੀ ਸ਼ੁਰੂ ਕਰਤੀ, ਉਹਨੂੰ ਵੀ ਐਤਕੀ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ। ਦਾਨ ਪੁੰਨ ਦਾ ਕੰਮ ਕਰ ਦਿੱਤਾ ਹੈ ਤੇ ਪੰਛੀ ਪਾਣੀ ਪੀ ਕੇ ਨਾ ਅਸੀਸ ਦੇਣਗੇ। ਇਹ ਦਿਨਾਂ ਦੇ ਵਿੱਚ ਨਾ ਪਾਣੀ ਦੀ ਵੱਧ ਜ਼ਰੂਰਤ ਹੁੰਦੀ ਹੈ ਪੰਛੀਆਂ ਨੂੰ। ਚਲੋ ਜੀ, ਅੱਜ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣ ਮੇਰੀਆਂ ਭੈਣਾਂ। ਤੇ ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.